ਤੋਰ ਕੇ ਤੋਰੋ ਜੀ, ਤੋਰੋ। ਲੰਬਾ ਲੈ ਜਾ। ਉਹ ਤੋਰ, ਤੋਰ ਸਿੱਧਾ। ਖੜ ਜਾ, ਖੜ ਜਾ।
ਹੋ ਵੀ ਤੁਹਾਡੇ ਬੱਚੇ ਦੇ ਵਿੱਚ ਕੀ ਘਾਟ ਸੀ, ਕਿਉਂ ਤੁਹਾਡਾ ਬੱਚਾ ਰਿੰਗ ਚੋਂ ਆਊਟ ਹੋਇਆ। ਤੁਸੀਂ ਕਮੇਟੀ ਨਾਲ ਆ ਕੇ ਇੱਕ ਸਾਈਡ ਤੇ ਬਹਿ ਕੇ ਵੀਰ ਬਣ ਕੇ, ਤੁਹਾਡੇ ਆਪਦਾ ਮੇਲਾ ਗਾ, ਇਹਨੂੰ ਤੁਸੀਂ ਤੁਹਾਡਾ ਪੁੱਛਣ ਦਾ ਜ਼ਰੂਰ ਹੱਕ ਬਣਦਾ, ਤੁਸੀਂ ਪੁੱਛ ਸਕਦੇ ਹੋ, ਪਰ ਵੀਰ ਬਣ ਕੇ ਜੱਜਾਂ ਨਾਲ ਕੋਈ ਕਿੰਤੂ ਪਰੰਤੂ ਨਾ ਕਰਿਓ। ਕਿਉਂ ਇਹ ਮੇਲੇ ਤੁਹਾਡੇ ਸਹਿਯੋਗ ਦੇ ਨਾਲ ਹੀ ਨੇ। ਕੱਲਾ ਬੰਦਾ ਕੋਈ ਮੇਲਾ ਨਹੀਂ ਕਰਾ ਸਕਦਾ, ਕੱਲਾ ਬੰਦਾ ਕੋਈ ਵੱਡਾ ਨਹੀਂ। ਇਹਦੇ ਵਿੱਚੋਂ ਬਾਈ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਣਾ। ਇਹ ਤੁਹਾਡੇ ਨਗਰ ਦਾ ਪਹਿਲਾ ਮੇਲਾ, ਕੁਛ ਇੱਥੋਂ ਸਿੱਖਣ ਨੂੰ ਮਿਲਣਾ ਵੀਰੇ।
ਕਲਰ ਦੇਖੋ ਮਿੱਤਰੋ। ਰਾਜੂ, ਕਲਰ ਕਿਹੜਾ ਵੱਜਦਾ ਇਹ? ਹੈ ਰਾਜੂ, ਕਲਰ ਕਿਹੜਾ ਵੱਜਦਾ? ਡੱਬਾ ਖੜੱਬਾ ਮਿੱਤਰੋ, ਡੱਬਾ ਖੜੱਬਾ।
ਬਹੁਤ ਹੀ ਸੋਹਣਾ।
ਕਲਰ ਕਿਹੜਾ ਪੁੱਛਦੇ ਆ ਰਾਜੂ।
ਕੀ ਹਾਲ ਆ ਬਾਬਾ ਬਾਈ? ਵਧੀਆ ਬਾਈ, ਹੋਰ ਸਿਹਤਾਂ ਠੀਕ ਨੇ? ਦੇਖੋ ਬੱਚੇ ਪਹੁੰਚੇ ਨੇ।
ਇਹ ਆ ਗਿਆ ਬਾਈ ਸਿਕੰਦਰ ਦਾ ਬੱਚਾ। ਦੇਖ ਸਕਦੇ ਹੋ ਬਾਈ, ਸਿਕੰਦਰ ਆਇਆ ਨਾਲ। ਦੇਖ ਲਓ।
ਆਹ ਤਾਂ ਬੁੱਲ ਤੇ ਚੋਈ ਵੀ ਲਾ ਲਈ ਮੇਰੇ ਸਾਲੇ ਚੁੱਲ੍ਹੇ ਤੇ ਜਾ।
ਸਿਕੰਦਰ ਦਾ ਬੱਚਾ ਮਿੱਤਰੋ, ਸਿਕੰਦਰ, ਸਿਕੰਦਰ ਵਾਲਿਆ ਬੱਚਾ ਲੈ ਕੇ ਆਇਆ। ਕੁਆਲਿਟੀ ਚੈੱਕ ਕਰੋ।
ਸਵਾਹ ਜੀ ਚੱਕਣ ਲੱਗ ਗਿਆ ਪੂਰਾ।
ਤੇ
ਬਰੀਡ ਹੈ ਜਿਹੜੀ।
ਆਪਾਂ ਕਹਿ ਦਈਏ ਬੀਟਲ ਜਿਹਾ ਇਹ। ਕੰਨ ਕੁੰਨ ਚੈੱਕ ਕਰੋ, ਨਖੌੜਾ ਚੈੱਕ ਕਰੋ। ਖੀਰਾ ਬੱਚਾ ਮਿੱਤਰੋ।
ਜੋ ਵੀ ਨੰਬਰ ਮਿਲ ਰਹੇ ਨੇ, ਜੋ ਵੀ ਨੰਬਰ ਮਿਲ ਰਹੇ ਨੇ, ਜੋ ਵੀ ਬੱਕਰਿਆਂ ਨੂੰ ਹਨਾ, ਪਠੋਰਿਆਂ ਨੂੰ ਜੋ ਵੀ ਨੰਬਰ ਨੋਟ ਹੋ ਰਹੇ ਨੇ, ਉਹ ਇੱਧਰ ਨੋਟ ਕਰੀ ਜਾ ਰਹੇ ਨੇ ਤੇ ਬਾਅਦ ਚੋਂ ਅਨਾਉਂਸ ਕੀਤਾ ਜਾਏਗਾ ਵੀ ਕਿਹੜਾ ਜਿੱਤਦਾ ਇਹਨਾਂ ਵਿੱਚੋਂ ਹਨਾ। ਸਾਰਿਆਂ ਦੀ ਪਹਿਲਾਂ ਆਪ ਚੈੱਕ ਕਰਦੇ ਨੇ। ਹੁਣ ਦੇਖੋ ਚੈੱਕ ਕਰਦੇ ਤੁਹਾਡੇ ਸਾਹਮਣੇ ਤੇ ਆ ਜਾਓ।
ਕਿਹੜਾ ਆਉਂਦਾ ਹਨਾ।
ਇਹਨੂੰ ਤੋਰ ਵੀ ਚੌੜੇ।
ਹਾਂਜੀ, ਇਹ ਆਪਣਾ ਪਹਿਲਾ ਰਾਊਂਡ ਜਿਹੜਾ ਕੰਪਲੀਟ ਹੋਇਆ ਹੈਗਾ ਬੱਕਰਿਆਂ ਦੇ ਵਿੱਚ, ਜਿਹੜੇ ਖੀਰੇ ਬੱਚੇ 20 ਦੰਦ, 20 ਕਿਲੋ ਤੋਂ ਥੱਲੇ ਸੀਗੇ। ਤਾਂ ਇਹਦੇ ਵਿੱਚੋਂ ਮੈਂ ਦੋ ਬੱਚੇ ਦੇ ਟੋਕਨ ਬੋਲ ਦਾਂਗਾ, 113 ਨੰਬਰ ਤੇ 108 ਨੰਬਰ। ਇਹ ਤੁਸੀਂ ਇੱਕ ਸਾਈਡ ਤੇ ਕੱਢ ਲਓ ਇਹਨਾਂ ਦੇ ਵਿੱਚੋਂ। ਬਾਕੀ ਜਿਹੜੇ ਬੱਚੇ ਹੋਣਗੇ ਉਹਨਾਂ ਦੇ ਵਿੱਚ ਆਪਣਾ ਦੂਜਾ ਰਾਊਂਡ ਚੱਲੂਗਾ ਤੇ ਤੀਜੇ ਰਾਊਂਡ ਦੇ ਵਿੱਚ ਆਪਾਂ ਫਾਈਨਲ ਇਹਨਾਂ ਦੀਆਂ ਜਿਹੜੀਆਂ ਪੋਜੀਸ਼ਨਾਂ ਆਉਣਗੀਆਂ ਵਿੱਚੋਂ ਫਸਟ, ਸੈਕੰਡ, ਥਰਡ ਦੀਆਂ, ਉਹ ਆਪਾਂ ਅਨਾਉਂਸ ਕਰਾਂਗੇ।
108 ਨੰਬਰ ਜੀ।
ਹਾਂਜੀ।
108 ਨੰਬਰ ਤੇ 113 ਨੰਬਰ ਬਾਹਰ ਹੋ ਗਏ ਜੀ। ਤੇ
113।
ਪਹਿਲਾ ਰਾਊਂਡ ਆ ਜਿਹੜਾ ਖਤਮ ਹੋ ਚੁੱਕਿਆ ਤੇ ਦੋ ਜਣੇ ਜਿਹੜੇ ਬਾਹਰ ਕੱਢ ਦਿੱਤੇ ਗਏ, 108 ਨੰਬਰ ਤੇ 113 ਨੰਬਰ ਨਾ, ਹਾਂ, ਬਾਹਰ ਕੱਢੇ ਗਏ ਆ।
ਹੁਣ ਰਹਿ ਗਏ ਇੱਥੇ ਪੰਜ।
ਪੰਜ ਰਹਿ ਗਏ ਹੁਣ, 3, 2, 5 ਰਹਿ ਗਏ। ਹੁਣ ਇਹਨਾਂ ਦੇ ਵਿੱਚ ਦੂਸਰਾ ਰਾਊਂਡ ਚਾਲੂ ਹੋਏਗਾ।